ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Sandhu's Vlogs ਤੇ। ਮਾਰਨਿੰਗ ਹੋ ਗਈ ਹੈ ਸਾਡੀ ਸੁੱਖ ਨਾਲ ਛੇਤੀ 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 ਕਿੱਥੇ ਦੁਪਹਿਰਾ ਚੜ ਗਿਆ ਆ। ए अभी हम जाने के लिए रेडी हैं। रेडी हो? चलें? ओके। ਰੌਲਾ ਹੋ ਗਿਆ ਗਾਇਸ, ਲੜ ਪਏ। कुछ गड़बड़ हुई थी।
ਲਓ ਜੀ, ਬਾਰਿਸ਼ ਆ ਗਈ ਬਹੁਤ ਤੇਜ਼।
ਦੋ ਵਾਰੀ ਪ੍ਰਸ਼ਾਦ ਲੈ ਲਿਆ। ਲਓ ਜੀ, ਪ੍ਰਸ਼ਾਦ ਵੀ ਲੈ ਲਿਆ ਸੀ ਦੋ ਵਾਰੀ।
ਫਾਇਦਾ ਚੱਕ ਗਿਆ ਅੱਜ ਇਸ
ਤੂੰ ਤਾਂ ਜਗ੍ਹਾ ਬਦਲੀ, ਮੈਂ ਜਗ੍ਹਾ ਵੀ ਨਹੀਂ ਬਦਲੀ। ਲਓ ਜੀ, ਜਾਣਾ ਹੀ ਪੈਣਾ। ਵਾਹਿਗੁਰੂ ਜੀ। ਘਟ ਗਈ ਵੈਸੇ ਤਾਂ, ਘਟ ਗਿਆ, ਥੋੜੀ ਭੂਰ ਜੀ ਹੋ ਗਈ ਨਾ। ਦੇਖ ਸਕਦੇ ਤੁਸੀਂ, ਕਾਲਾ ਸ਼ਾਹ ਤੇ ਹੋਇਆ ਪਿਆ, ਕੀ ਘਟ ਗਿਆ ਹੈ।
ਮੋੜੋ ਜੀ ਮੋੜੋ। ਵਾਹਿਗੁਰੂ ਜੀ। ਵੀਰੇ ਵਾਹ ਵਾਹ ਆ। ਲੰਘੋ ਇੱਧਰ ਨੂੰ। ਲਓ ਜੀ, ਸਾਡੇ ਕਦਮ ਸ਼ਰਦਾਈ ਵੱਲ ਨੂੰ ਜਾਂਦੇ ਹੋਏ। ਮੈਨੂੰ ਲੱਗਦਾ ਸ਼ਰਦਾਈ ਦਾ ਅੱਜ ਕਿਉਂਕਿ ਮੀਂਹ ਆ ਗਿਆ ਗਾਇਸ, ਇਸ ਲਈ ਅੱਜ ਕਿਸਮਤ ਚ ਨਹੀਂ ਹੈ।
ਭਾਂਡੇ ਭਾਂਡੇ ਮੂੰਹ ਤੇ ਮਾਰ ਦਿੱਤੇ ਗਏ ਨੇ ਗਾਇਸ।
ਓਹੋ, ਹਮੇ ਤਾਂ ਲਗਾ ਥਾ ਕਿ
ਨਹੀਂ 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 ਨਹੀਂ,
ਸਮਾਪਤੀ ਕਰਤੀ ਅੱਜ,
ਆਪ ਯਹੀਂ ਵੇਟ ਕਰੋ।
ਸਮਾਪਤੀ ਹੋ ਗਈ।
ਨਹੀਂ ਨਹੀਂ ਨਹੀਂ, ਆ ਵੇਖ,
ਹਾਂ ਅੱਛਾ ਓਕੇ। ਜਿਹੜੇ ਵੀ ਕਹਿ ਰਹੇ ਸੀ ਲੱਸੀ ਦਾ ਲੰਗਰ ਹੁੰਦਾ, ਲੱਸੀ ਦਾ ਨਹੀਂ ਹੁੰਦਾ, ਸ਼ਰਦਾਈ ਦਾ ਲੰਗਰ ਹੁੰਦਾ ਆ, ਸ਼ਰਦਾਈ ਦਾ। ਤੇ ਉਹ ਥੋੜੀ ਮੀਂਹ ਪੈਣ ਕਰਕੇ ਇੱਧਰ ਇੱਧਰ ਕਰਤਾ ਹੈ ਨਾ ਕਿ ਚਲੋ ਇੱਧਰ ਇੱਧਰ ਕਰ ਲੈਣਗੇ, ਪੀ ਲੈਣਗੇ। ਆਪੇ ਆ ਜਾਂਦਾ ਲੈ ਕੇ। ਪਰ ਤੁਸੀਂ ਬੱਦਲ ਚੈੱਕ ਕਰ ਸਕਦੇ ਜੇ। ਵਾਹਿਗੁਰੂ ਜੀ, ਕਾਲਾ ਸ਼ਾਹ ਹੋਇਆ ਪਿਆ। ਆਵੇ ਸੰਗਤ ਇਹਦੇ ਨੀਚੇ ਖੜ ਕੇ ਪੀਣ ਦੀ ਸਾਰੀ। ਅੱਜ ਤੇ ਵਾਰੀ ਨਹੀਂ ਆਉਣ ਡਈ। ਮਿਲ ਗਈ। ਦਿਖਿਆ ਤੁਹਾਨੂੰ ਵੀਰਾ? ਉਹ ਲਿਆ।
ਹੋਰ ਜੰਗ ਲੜ ਕੇ ਲਾਇਆ।
ਹਾਂ ਹਾਂ, ਸਵਾਦ, ਮਜ਼ਾ, ਸਕੂਨ।
ਹਾਂ, ਲਗਾਈ ਦਿੱਤੀ ਸੀ
ਦਾਤੀ ਜਿਹਨਾਂ ਨੂੰ ਲੱਸੀ ਦਾ ਭੁਲੇਖਾ ਉਨਕੋ।
ਹੋਰ ਕਰਦਾ ਆਈ ਹੈ।
ਕੀ ਕੁਝ ਪਾਇਆ ਹੁੰਦਾ ਇਹ ਚ? ਹੈ ਕੀ ਦਾ ਕੀ ਕੁਝ ਪਾਇਆ ਹੁੰਦਾ?
ਇਹਦੇ ਚ ਹੁੰਦਾ ਏ ਸੌਂਫ, ਜਵੈਣ, ਕਾਲੀਆਂ ਮਿਰਚਾਂ, ਬਦਾਮ, ਕਾਜੂ, ਲਾਚੀਆਂ, ਹਾਂ, ਗੁਲ ਗੁਲਾਬ ਦੇ ਫੁੱਲ, ਇਹ ਸਾਰੀਆਂ ਆਈਟਮਾਂ ਪਾਈਆਂ ਹੁੰਦੀਆਂ।
ਨਹੀਂ, ਮੈਨੂੰ ਘੱਟ ਵੱਜ
ਬਸ ਕਰ, ਨਿੱਕਾ ਜਿਹਾ ਗਲਾਸ ਤਿੰਨ ਵਾਰੀ ਤਾਂ ਸਾਹ ਲੈਂਦੀ।
ਹਾਂ ਵਾਹਿਗੁਰੂ ਜੀ,
ਕਾਲਾ ਹੁਣ ਪਰਲੇ ਪਰਲੇ ਬੰਨੇ ਨਿਕਲ, ਮੈਂ ਰੱਖ ਕੇ ਆ ਗਿਆ। ਅੱਗੇ ਹੀ ਮਿਲਾਂਗੇ।
ਠੀਕ ਹੈ। ਕੰਮ ਤਾਂ ਖਰਾਬ ਹੋ ਗਿਆ ਹੈ ਕਿਉਂਕਿ ਹੁਣ ਮੋਟਰਸਾਈਕਲ ਹੈਗਾ ਪਿੱਛੋਂ ਲੰਡਾ ਤੇ ਮੇਰੇ ਤੇ ਪੈਣਾ ਸਾਰਾ ਮਿੱਟੀ ਤੇ ਜਿਹੜਾ ਉਹ ਹੋਇਆ ਗਾਰਾ। ਪੈਣਾ ਨਹੀਂ ਚਾਹੀਦਾ ਵੀਰੇ, ਸੁੱਖ ਨਾਲ ਸੂਟ ਚਿੱਟਾ ਹੈ। ਓਕੇ, ਮੈਂ ਉੱਥੇ ਵੇਟ ਕਰਨ ਦੀ ਤੇ ਜਿੱਥੇ ਬਾਈਕ ਲੱਗੀ ਉੱਥੇ ਪਾਣੀ ਹੀ ਪਾਣੀ ਆ। ਵੇਖੋ, ਬਲਾਰ ਕਿਉਂ ਪਾਣੀ ਸੀਗਾ ਉੱਥੇ?
ਪਾਣੀ ਲੱਤਾਂ ਗੋਡੇ ਗੋਡੇ ਜਿਹੜਾ ਪਾਣੀ
ਹਾਂ, ਉਹੀ ਤਾਂ ਮੈਂ ਵੇਖਣ ਦੀ, ਮੈਂ ਕਿਹਾ ਆਇਆ ਨਹੀਂ, ਆਇਆ ਨਹੀਂ, ਆਇਆ ਨਹੀਂ, ਆਇਆ ਨਹੀਂ। ਕੱਪੜਾ ਵੀ ਆਪਾਂ ਘਰੇ ਛੱਡ ਆਈ ਸੀ ਨਾ।
ਬਹਿ ਜਾ ਹੋਣਾ ਨਹੀਂ
ਮੁੰਡਾ ਬਹੁਤ ਹੀ ਸਲੋ ਸਲੋ ਜਾ ਰਿਹਾ ਜੀ, ਕਿਉਂਕਿ ਛਿੱਟੇ ਪੈਣੇ ਨਹੀਂ ਤੇ ਜਿਹੜੀ ਕਰਾ ਲਿਆ ਉਹਦੇ ਤੇ ਪਿੱਛੋਂ ਝੱਟ ਦੇਣ ਲਵਾਤੀ ਉਹਦੀ ਪੂਛਲ ਜੀ।
ਤਾਂ ਜਾਏ।
ਸਿਸਟਮ ਤਾਂ ਠੀਕ ਹੈ।
ਹਾਂ,
ਮੈਂ ਮੌਸਮ ਘੈਂਟ ਹੋ ਗਿਆ।
ਸੈਯਾਰਾ ਸੈਯਾਰਾ
ਸੈਯਾਰਾ ਤੂੰ ਤਾਂ
ਬਦਲਾ ਦੇ
ਆ ਜਾਂਦਾ ਸੈਯਾਰਾ। मौसम थोड़ा सा ठहरा हुआ है।
बरस बरसा हुआ है।
नहीं बरसा हुआ, अच्छा ਹੁਣ ਤਾਂ ਬਰਸਾ ਹੀ ਹੁਆ ਹੈ। ਵੀਰੇ, ਐਵੇਂ ਤਾਂ ਨਹੀਂ ਪਹੁੰਚਦੇ ਆਪਾਂ ਰਾਤ ਤੱਕ।
कैसा लग रहा है आपको तीन लाख लगा के इतनी धीरे धीरे जाते हुए?
ਕੀ ਕਹਿ ਰਿਹਾ ਸੀ?
कैसा लग रहा है आपको तीन लाख रुपए भी लगा के इतने आराम आराम से जाते हुए?
ਅੱਛਾ ਲੱਗ ਰਿਹਾ ਹੈ ਬਿਲਕੁਲ।
अच्छा लग रहा है, लगना भी चाहिए।
ਆਰਾਮ ਨਾਲ ਜਾਣਾ ਵੀ ਚਾਹੀਦਾ ਕਦੇ ਕਦੇ।
मजे मजे लो।
ਮਜ਼ੇ ਹੀ ਲੈ ਰਹੇ ਆ। ਵੇਖੋ, ਬਿਲਡਿੰਗਾਂ ਬਣਨ ਡਈਆਂ ਉੱਚੀ ਉੱਚੀ। ਤੈਨੂੰ ਪਤਾ ਜਿਹੜਾ ਵੀ ਆਰ ਆ, ਉੱਥੇ ਹਸਪੀਟਲ ਬਣ ਜਾਣਾ।
हाँ, यहाँ ਵੈਸੇ ਵੀ ਹਸਪੀਟਲ ਹੀ ਸੀ ਉਹ।
ਹੂੰ, ਸੇਲ ਹੋ ਗਿਆ। ਨਹੀਂ, ਵੀ ਆਰ ਮਾਲ ਹੈ।
ਨਹੀਂ, ਸ਼ੋਰੂਮ ਬੰਦ ਹੋਏ ਪਏ ਸੀ ਉਹਦੇ।
ਹਾਂ, ਉਹ ਦੀਦੀ ਮੈਨੂੰ ਦੱਸ ਕੱਲ ਦੱਸਦੀ, ਮੈਂ ਕਿਹਾ ਲੈ ਠੀਕ ਹੈ। ਕਹਿੰਦੀ ਉਹ ਚੱਲਦਾ ਤੇ ਹੈ ਨਹੀਂ। ਮੈਂ ਕਿਹਾ ਇਹ ਵੀ ਠੀਕ ਆ, ਚਲੋ ਹਸਪੀਟਲ ਹੀ ਬਣੂਗਾ।
ਚੱਲ ਇੱਕ ਇੱਕ ਮਾਲ ਸੀ ਲਾਗੇ ਲਾਗੇ, ਉਹ ਵੀ ਬੰਦ ਹੋ ਜਾਏਗਾ। ਆਪਾਂ ਹੁਣ ਜਾਂਦੇ ਨਹੀਂ ਜ਼ਿਆਦਾ ਉਹਦੇ ਕੋਲ,
ਹਾਂ,
ਕਿਉਂਕਿ ਜਦੋਂ ਨਵੀਆਂ ਚੀਜ਼ਾਂ ਖੁੱਲ੍ਹ ਜਾਣ ਫਿਰ ਪੁਰਾਣੀ ਦੀ ਵੈਲਿਊ ਖਤਮ ਹੋ ਜਾਂਦੀ।
ਯੈਸ। ਵੇਖੀ ਮੈਂ ਪਾਊ ਕਦੋਂ ਤੱਕ ਨਹੀਂ ਭੱਜਦੀ, ਕਦੋਂ ਤੱਕ ਨਹੀਂ ਭੇਜਦੀ ਮੈਂ,
ਜਦੋਂ ਤੱਕ ਵੀਹ ਤੇ ਸਪੀਡ ਨਹੀਂ ਚੱਲਦੀ।
ਤਾਂ ਹੀ ਹੋਵੇ। ਸਾਈਕਲ ਅੱਗੇ ਲੰਘ ਗਿਆ,
ਸਾਈਕਲ ਵਾਲਾ ਗੋਲੀ ਵਾਂਗੂ ਲੰਘਿਆ।
ਆਰਾਮ ਨਾਲ ਫਟਾਫਟ ਲੰਘ ਗਿਆ। ਨਾਲੇ ਤੇਜ਼ ਵੀ ਨਹੀਂਗਾ, ਆਰਾਮ ਨਾਲ ਜਾ ਰਿਹਾ ਵਿਚਾਰਾ। ਚੱਲ ਧੀਮੇ ਧੀਮੇ ਚਲੋ ਜ਼ਰਾ।
ਵੇਖ ਕਿੱਦਾਂ ਵਧੀਆ, ਵੇਖ ਠੰਡਾ ਠੰਡਾ ਮੌਸਮ ਹੋਇਆ ਪਿਆ, ਛਾਂ ਹੋਈ ਪਈ ਏ, ਆਰਾਮ ਨਾਲ ਮੋਟਰਸਾਈਕਲ ਤੇ ਜਾਈ ਜਾਂਦੇ, ਮੀਂਹ ਪੈ ਕੇ ਹਟਿਆ।
ਹੂੰ ਹੂੰ
ਇਹ ਕਿੱਡਾ ਵਧੀਆ ਨਜ਼ਾਰਾ, ਇੰਜੋਏ ਕਰੋ।
ਨਜ਼ਾਰਾ ਹੀ ਨਜ਼ਾਰਾ। ਹਾਂਜੀ ਹਾਂਜੀ ਮੈਂ ਤਾਂ ਖੁਦ ਕਹਿੰਦੀ ਹਰੇਕ ਚੀਜ਼ ਨੂੰ ਇੰਜੋਏ ਕਰੋ।
ਤੇ ਤੈਨੂੰ ਮੈਂ ਉਦੋਂ ਪਿੱਛੇ ਕੀ ਕਿਹਾ ਜਦੋਂ ਯਾਰਡ ਚੋਂ ਸਮੈਲ ਆਈ ਜਾਂਦੀ ਸੀ, ਉਦੋਂ ਵੀ ਤੈਨੂੰ ਇਹੀ ਕਿਹਾ
ਠੀਕ ਹੈ। ਯਾਰ, ਉਹ ਸਮੈਲ ਐਡੀ ਗੰਦੀ ਤੇ ਆਉਣ ਡਈ ਤੇ ਮੈਨੂੰ ਕਹਿਣ ਡਿਆ ਇੰਜੋਏ ਕਰੋ।
ਇੰਜੋਏ ਕਰ, ਠੀਕ ਹੈ ਨਾ?
ਉਹਨੂੰ ਸਮੈਲ ਨੂੰ ਵੀ ਥੋੜੀ।
ਹਾਂ, ਦੇਖ ਪੱਤਿਆਂ ਦੀ ਹਵਾ ਨਾਲ ਮੀਂਹ ਪੈਣ ਡਿਆ।
ਆਹ ਆਏ ਹਾਏ, ਪੱਤਿਆਂ ਤੇ ਚੜਨ ਡਿਆ ਤੇ ਤੂੰ ਸਾਈਡ ਤੇ ਚਲਾ ਲਾ।
ਸਾਈਡ ਤੇ ਇੰਨੀ ਹੌਲੀ ਨਹੀਂ ਨਾ ਚਲਾ ਸਕਦੇ।
ਠੀਕ ਹੈ,
ਗਲਤੀ ਕਰ ਲਈ, ਪਰਲੀ ਸੜਕ ਪਾਉਣਾ ਸੀ। ਦੇਖ, ਇਹ ਨਹੀਂ ਉੱਤੋਂ ਦੀ ਟੱਪਦਾ, ਥੱਲੋਂ ਲੱਗ ਜਾਂਦਾ।
ਆਂਟ ਪਾ ਲਾ ਉੱਤੋਂ। ਠੀਕ ਹੈ।
ਇੰਨਾ ਕੁ ਧਰਤੀ ਨਾਲੋਂ ਵੱਧ ਤੇ ਉਹ ਵੇ ਗਿੱਠ ਦੀ ਇਹ ਵੱਡੀ।
ਹੋਰ ਯੂ ਟਰਨ ਲੈਂਦੇ ਲੈਂਦੇ ਜਿਵੇਂ ਉਹਨੇ ਲਿਆ।
ਹਾਂ, ਪਤਾ ਨਹੀਂ ਕਿੱਥੇ ਸੀ ਬਾਈ।
ਅਮਰੀਕਾ ਦਾ ਨਾ ਉਹ, ਉੱਥੇ ਹੀ ਹੈ ਵੇਖ ਲਈ।
ਸਪੋਰਟ ਕਰੋ ਗਾਇਸ, ਜਿੰਨੇ ਵੀ ਤੁਸੀਂ ਜਿੰਨੇ ਵੀ ਤੁਸੀਂ ਵੇਂਦੇ ਜੇ।
ਬਿਲਕੁਲ ਕਰਨਾ ਚਾਹੀਦਾ।
ਹੁਣ ਤੱਕ ਤਾਂ ਉਹਦਾ ਕੇਸ ਹੋ ਗਿਆ ਹੋਇਆ ਐਡਮਿਟ।
ਹਾਂ, ਉਹ ਭਰਾਵਾ,
ਬਾਕੀ ਜਿਨ੍ਹਾਂ ਨੇ ਕੀਤੀ ਉਹਨਾਂ ਦਾ ਧੰਨਵਾਦ। ਕੀ ਹੋ ਗਿਆ?
ਉਹ ਵੇ ਬੱਦਲ ਹੋਏ ਤੂੰ ਸੁੱਖ ਨਾਲ।
ਉਹ ਲੰਘ ਗਿਆ ਸਾਈਕਲ ਵਾਲਾ।
ਓਏ ਓਏ ਜਾ, ਅੱਗੇ ਬਹੁਤ ਮੀਂਹ ਤੇਜ਼ ਆ, ਮੀਂਹ ਤੇਜ਼ ਆ।
ਆਹਾ,
ਹੁਣ ਫੋਨ ਪਾਉਣਾ ਜੇਬ 'ਚ,
ਨਹੀਂ ਤੇ ਚੰਗਾ ਤਾਂ ਲੱਕ ਭਜਾਇਆ ਚੰਗਾ ਨਹੀਂ ਜੇ ਲੈ ਜਾਂਦੇ ਉਦੋਂ ਦਾ। ਗਾਇਸ, ਸਾਨੂੰ ਵੀਹ ਤੋਂ ਪੱਚੀ ਮਿੰਟ ਹੋ ਗਏ ਤੁਰਿਆ, ਵੇਖ ਚਾਰ ਬਿਆਲੀ ਹੋ ਗਏ ਤੇ ਚਾਰ ਵਜੇ ਬਾਬਾ ਵਿਹਲਾ ਕਰ ਦਿੰਦਾ।
ਹੁਣ ਨੂੰ ਪਹੁੰਚ ਜਾਣਾ ਸੀ।
ਦਸ ਮਿੰਟ ਚੱਲ ਆਪਾਂ ਉੱਥੇ ਬੈਠੇ। ਆਹਾ ਹਾ ਹਾ, ਸਈਆਂ ਰਾ ਸਈਆਂ ਰਾ।
ਪੈ ਗਿਆ ਸਈਆਂ ਰਾਈ ਤੇ ਫੋਨ ਤੇ।
ਸਾਈਡ ਤੋਂ ਵਿਖਾ। ਦੋ ਵੱਜ ਗਏ।
ਹਾਂ, ਤੇ ਐਨੂੰ ਹੀ ਹੈ।
ਭੈਣੇ, ਕੈਮਰਾ ਐ ਨੂੰ ਕਰ।
ਗੜੇ ਤੇ ਹੀ ਸੀ, ਗੜੇ ਸੀ।
ਲੋ ਗਾਇਸ, ਭਿੱਜ ਭੁੱਜ ਕੇ ਆ ਗਏ ਨੇ।
ਗੜੇ ਹੀ ਸੀ ਉਹ ਇੱਕ ਹਿਸਾਬ ਦੇ ਲਵਾਏ ਹੋਏ।
ਹਾਂ, ਅੱਖਾਂ ਤੇ ਏਦਾਂ ਏਦਾਂ ਲੱਗਦਾ ਸੀ ਇੱਥੇ ਏਦਾਂ ਏਦਾਂ ਏਦਾਂ।
ਅੱਖਾਂ ਜਗੀ ਜਾਂਦੀਆਂ ਤੇਰੀਆਂ।
ਤੇਰੀਆਂ ਅੱਖਾਂ ਕਿਉਂ ਲਾਲ ਨੇ?
ਮੇਰੀਆਂ ਹੋ ਜਾਂਦੀਆਂ, ਪਾਣੀ ਕਰਕੇ ਹੋ ਜਾਂਦੀਆਂ।
ਕਿਉਂ? ਮੇਰੀਆਂ
ਤੇਰੀਆਂ ਤਾਂ ਜਾਗ ਹੀ ਪੈਣੀਆਂ।
ਨਹੀਂ, ਐ ਨਹੀਂ ਨਾ ਜਾਗਦੀਆਂ।
ਨਹੀਂ, ਹਾਂ ਵੀ ਉਹਦੀਆਂ ਜ਼ਿਆਦੀਆਂ ਰੈੱਡ ਆ, ਵੀਰੇ ਦੀਆਂ ਘੱਟ ਆ।
ਮੇਰੀਆਂ ਰੈਡ ਆ।
ਇੰਨੀਆਂ ਫੁੱਲ ਪੰਜਾਬੀ।
ਤੇਰੇ ਤਾਂ ਸਪੈਕਸ ਆ।
ਹਾਏ,
ਵੇਖੋ ਵੀਰੇ ਦੇ ਕੱਪੜੇ ਚੈੱਕ ਕਰੋ ਪੂਰੇ ਉਹ
ਮੈਂ ਸਪੈਕਸ ਲਾਈਆਂ ਹੋਈਆਂ ਸੀ ਤੇ ਮੈਂ ਹੁਣ ਉੱਪਰ ਕੀਤੀਆਂ ਆ, ਫਿਰ ਵੀ ਹੁਣ
ਉਹ
ਆ ਕਿਵੇਂ
ਮੈਂ
ਨਾ ਵਾਈਜ਼ਰ ਲਾਇਆ ਸੀ
ਹੋਈ ਪਈ ਏ।
ਉਹ
ਹੂੰ, ਆਓ ਪਧਾਰੋ।
ਫੁੱਲ ਦੇ ਵੱਲ ਕੇ ਲਾਇਆ ਫੁੱਲ ਐ ਵੱਜੇ ਨਾ ਮੀਂਹ ਵੀ। ਅੱਜ ਤੱਕ ਬਹੁਤ ਮੋਟਰਸਾਈਕਲ ਚਲਾਇਆ ਮੀਂਹ 'ਚ,
ਨਾ ਦੇਖੀ।
ਹਾਂ
ਪਰ ਜਿੰਨਾ ਅੱਜ ਕਣੀਆਂ ਵੱਜੀਆਂ ਨੇ ਨਾ।
ਹਾਂ,
ਤੈਨੂੰ ਯਾਦ ਹੈ ਤੈਨੂੰ ਇੱਕ ਰਾਤ ਨੂੰ ਮੈਂ ਤੇ ਦੀਦੀ ਲੈਣ ਗਈਆਂ ਸੀ, ਅੱਜ ਉਹ ਵਾਲਾ ਮਾਹੌਲ ਬਣਿਆ ਪਿਆ ਸੀ।
ਹਾਂ, ਪਰ ਤੁਸੀਂ ਇੰਨਾ ਤੇਜ਼ ਨਹੀਂ ਚਲਾਇਆ ਹੋਣਾ। ਤੁਹਾਨੂੰ ਮੈਂ ਵਿਖਾਵਾਂਗਾ ਕਣੀਆਂ ਵੱਜ ਵੱਜ ਕੇ
ਆ ਰੱਖ ਦੇ।
ਤੇਜ਼ ਚਲਾਇਆ ਕਿਉਂ?
ਪਿੰਡਾ ਲਾਲ ਹੋ ਗਿਆ। ਤਾਂ ਮੀਂਹ ਕਦੋਂ ਵਿਖਾਉਣਾ ਸੀ?
ਅੱਛਾ, ਮੀਂਹ ਵਿਖਾਉਣਾ ਸੀ ਨਾ।
ਮੀਂਹ ਨਾ ਵਿਖਾਈ ਨਾ।
ਜੇ ਵਿਖਾਉਣਾ ਤੇ ਆਹ ਵਿਖਾ ਇੱਧਰ ਸਾਈਡ ਤੇ
ਤੂੰ ਆ, ਤੂੰ ਵਿਖਾਉਣਾ ਤਾਂ ਵਿਖਾ ਵੀ ਇਹਦਾ ਫੋਨ ਬਚਿਆ ਕਿ ਨਹੀਂ ਬਚਿਆ।
ਓ ਨੋ, ਹੈਗਾ ਹੈਗਾ ਜਗਾਨ ਆ ਆਪਣੇ
ਹੈਂ,
ਆ ਵੇ ਗੇਮ ਤੇ ਇੱਧਰ ਇੱਧਰ ਕਰ, ਥੱਲੇ ਵੱਲ ਸਿਰਫ ਇੱਧਰ।
ਆਉਂਦਾ ਪਿਆ। ਹਾਂ,
ਬੰਦ ਕਰਕੇ ਇਹਨੂੰ ਸੁੱਕਣੇ ਪਾ ਦੇ।
ਚੁੱਟ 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 ਤਾਂ ਵਿਖੀ ਨਹੀਂ। ਚੱਲ ਬਸ ਠੀਕ।
ਓਏ ਗੱਲ
ਮੰਨੂ ਦੀ ਗੱਲ ਸੁਣਨ ਵਾਲੀ ਸੀ, ਆਂਦੀ ਪਿੱਛੇ ਬੈਠੀ ਦਾ ਕੀ ਆਂਦੇ ਬੋਲਿਓ।
ਸਮਝ ਨਹੀਂ ਆਉਂਦੀ ਵੀ ਪਾਣੀ ਹੈ ਜਾਂ ਨਲੀ ਆ।
ਆਹ ਵੇਖ ਲਓ, ਮੈਂ ਨਹੀਂ ਭੇਜ ਸਕਦੀ, ਮੈਂ ਹੁਣੇ ਨਹਾਤੀ ਆ। ਆਹ ਵੇਖ ਲਓ ਤੁਸੀਂ, ਮੀਂਹ ਹਲੇ ਪੈਣ ਹੀ ਡਿਆ ਆ ਤੇ ਕਿੱਡੀ ਫਿਕਰ ਪੈ ਗਈ।
ਤੇ ਮੈਂ ਕਿਹਾ ਹੁਣ ਤਾਂ ਚੱਲ ਪੈਂਦੇ ਮੀਂਹ ਚ।
ਚਿੱਕੜ ਜਿਹਾ ਲਾ ਦਈਏ, ਮੀਂਹ ਤੇ ਪੈਂਦਾ ਪਿਆ ਆ। ਤੇ ਹੋਰ ਇਹ ਮੇਰੇ ਵਾਈਟ ਸੂਟ ਨਾਲ ਹੈ ਹੀ ਥੋੜਾ ਜਿਹਾ ਵੈਰ, ਜਦੋਂ ਜਿੱਥੇ ਵੀ ਪਾ ਕੇ ਜਾਵਾਂ ਹੋਈ ਜਾਂਦੇ ਨੇ। ਬੰਦ ਕਰ, ਲਾਈਟ ਹੈਗੀ ਆ।
ਬੰਦ ਹੋ ਹੀ ਜਾਣਾ। ਨਹੀਂ ਹੈਗੀ
ਚੋਪ
ਨਾ, ਪਾਣੀ ਪਾ ਉੱਤੇ।
ਅੱਗੋਂ ਵੀ ਧੋ ਦਈਏ।
ਆਹੋ, ਠੀਕ ਹੈ, ਇੱਥੇ ਤਾਂ ਪਾਗਲ ਹੈਗੇ ਨੇ।
ਮੇਰੇ ਕੋਈ ਕੱਪੜੇ ਵੇਖਦੇ।
ਆ ਵੀ ਪਾਗਲ ਹੈ ਤੇ ਆ ਵੀ ਪਾਗਲ ਹੈ। ਮੈਂ ਹੀ ਸਿਆਣੀ ਹੈ ਇਹਨਾਂ ਚੋਂ।